ਤੇਰੀ ਖਾਤਰ ਤਾਰੇ ਤੋੜਾਂ, ਤੇਰੀ ਖਾਤਰ ਤਾਰੇ ਤੋੜਾਂ, ਮੈਂ ਪੌੜੀ ਲਾ ਕੇ ਅੰਬਰ ਤੋਂ।
ਐਵੇਂ ਭੌਂਕੀ ਜਾਂਦਾ, ਇਹ ਤੋਂ ਕੱਖ ਨਹੀਂ ਹੋਣਾ ਕੰਜਰ ਤੋਂ।
ਐਕਟਿੰਗ ਦਾ ਸ਼ੌਕ ਤਾਂ ਮੈਨੂੰ ਨਹੀਂ ਸੀ, ਬਟ ਮੈਨੂੰ ਲਿਖਣ ਦਾ ਸ਼ੌਕ ਆ। ਮੇਰਾ ਵੀ ਇੱਕ ਚੈਨਲ ਚੱਲਦਾ ਇੰਸਟਾ 'ਤੇ ਤੇ ਉਹ ਚਲਾ ਰਿਹਾ, ਤੇ ਨਾਲ ਦੀ ਨਾਲ ਥੋੜ੍ਹਾ ਜਿਹਾ ਮੇਰੇ ਫਾਦਰ ਸਾਹਿਬ ਹੈ ਜਿਹੜੇ ਇਹਨਾਂ ਦੇ ਦਾਦੂ ਹੈ, ਤੇ ਉਹ ਲਿਖਦੇ ਰਹਿੰਦੇ ਆ ਵੀ ਹਾਂ ਅਸੀਸ ਵਾਸਤੇ ਆਹ ਲਿਖਿਆ, ਮੈਂ ਆਹ ਲਿਖਿਆ, ਕਿਉਂਕਿ ਇਹ ਬਹੁਤ ਜ਼ਿਆਦਾ ਐਕਟਿਵ ਆ।
ਜੀ। ਜੀ।
ਤੇ ਇਹਨੂੰ ਉਸੇ ਤਰੀਕੇ ਨਾਲ ਉਸੇ ਫਲੋ ਦੇ ਵਿੱਚ ਕਹਿ ਕਹਿ ਦਿੰਦੀ ਹੈ, ਕਰ ਦਿੰਦੀ ਹੈ। ਇੱਕ ਦਿਨ ਮੈਂ ਐਸੇ ਬੈ- ਬੈਠੇ ਬੈਠੇ ਰੀਲ ਬਣਾਤੀ ਤੇ ਉਹ ਕਾਫੀ ਅੱਛਾ ਉਹਦਾ ਰਿਸਪੌਂਸ ਆਇਆ, ਇਸ ਕਰਕੇ ਫਿਰ ਇਸ ਪਾਸੇ ਨੂੰ ਚੱਲ ਪਏ।
ਜੀ।
ਐਜ਼ ਯੂਜੂਅਲ ਜੋ ਛੋਟੇ ਬੱਚਿਆਂ ਦੀ ਹੋ ਸਕਦੀ ਹੈ, ਉਹੀ ਇਹਦੀਆਂ ਹੌਬੀਜ਼ ਨੇ। ਖੇਡਦੀ ਹੈ ਤੇ ਕਦੀ ਕਦੀ ਤਾਂ ਇੱਦਾਂ ਹੁੰਦਾ ਸ਼ਾਮ ਨੂੰ ਵੀ ਇਹਨੂੰ ਬੁਲਾਉਣਾ ਪੈਂਦਾ ਵੀ ਆ ਜਾ ਇੱਕ ਰੀਲ ਬਣਾਈਏ।
ਹੂੰ।
ਨਹੀਂ ਪਾਪਾ ਹਲੇ ਨਹੀਂ, ਹਲੇ ਠਹਿਰ ਕੇ।
ਅੱਛਾ।
ਫਿਰ ਜਦੋਂ ਅਸੀਂ ਸ਼ਾਮ ਨੂੰ ਆ ਕੇ ਬਹਿ ਜਾਂਦੇ ਹਾਂ, ਰੋਟੀ ਰੂਟੀ ਖਾਂਦੇ ਹਾਂ, ਫਿਰ ਇਹ ਸ਼ੁਰੂ ਹੋ ਜਾਂਦੀ ਹੈ ਜੀ। ਬੱਚੇ ਚੱਲ ਕੋਈ ਵੀ ਹੋਵੇ, ਚਾਹੇ ਉਹ ਬੇ- ਬੇਟਾ ਹੋਵੇ ਚਾਹੇ ਬੇਟੀ ਹੋਵੇ, ਜੋ ਕਰਨਾ ਚਾਹੁੰਦੇ ਉਹਨੂੰ ਪ੍ਰਮੋਟ ਕਰਨਾ ਚਾਹੀਦਾ, ਉਹਨੂੰ ਹੈ ਨਾ ਥੋੜ੍ਹਾ ਜਿਹਾ ਐਨਕਰੇਜ ਕਰਨਾ ਚਾਹੀਦਾ, ਜੋ ਵੀ ਉਹ ਕਰਨਾ ਚਾਹੁੰਦੇ, ਜਿੱਦਾਂ ਦਾ ਉਹਨਾਂ ਦਾ ਸ਼ੌਕ ਆ ਉਸ ਪਾਸੇ ਨੂੰ ਉਹਨਾਂ ਨੂੰ ਲਗਾਉਣਾ ਚਾਹੀਦਾ। ਦੇਖੋ, ਕੋਆਪਰੇਟ ਕਰਨਾ ਤਾਂ ਇੱਕ ਬੱਚੇ ਦੇ ਨਾਲ ਥੋੜ੍ਹਾ ਜਿਹਾ ਮੁਸ਼ਕਿਲ ਹੁੰਦਾ ਹੈ, ਬਟ ਇਹਦੇ ਨਾਲ ਇੱਦਾਂ ਹੈ ਕਿ ਇਹਨੂੰ ਇੱਕ ਵਾਰੀ ਦੱਸਣ ਦੀ ਜ਼ਰੂਰਤ ਹੁੰਦੀ ਹੈ।
ਜੀ।
ਜਦੋਂ ਉਹਨੂੰ ਦੱਸ ਦਿਓ ਤੇ ਫਿਰ ਉਸ ਤਰੀਕੇ ਨਾਲ ਉਸੇ ਫਲੋ ਦੇ ਵਿੱਚ ਇਹ ਉਹਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕਰਦੀ, ਕਰ ਵੀ ਲੈਂਦੀ ਹੈ ਬਹੁਤ ਜ਼ਿਆਦਾ। ਜੇ ਇਹਦਾ ਮੂਡ ਹੈ ਤੇ ਫਿਰ ਇਹਨੇ ਆਪਣੇ ਆਪ ਕਹਿਣਾ ਵੀ ਹੁਣ ਭਾਵੇਂ ਤੁਸੀਂ ਸੌ ਰੀਲਸ ਬਣਾ ਲਓ ਮੇਰੇ ਨਾਲ, ਹੁਣ ਮੂਡ ਦੇ ਵਿੱਚ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline. ਅੱਜ ਅਸੀਂ ਤੁਹਾਨੂੰ ਇੱਕ ਦੋ ਭੈਣ ਭਰਾ ਨਾਲ ਮਿਲਵਾਉਣ ਚੱਲੇ ਹਾਂ, ਜੋ ਕਿ ਜੇ ਦੇਖਣ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਛੋਟੇ ਨੇ, ਪਰ ਜਜ਼ਬੇ ਦੀ ਗੱਲ ਕਰੀਏ ਕਿ ਵੱਡੇ ਤੋਂ ਵੱਡੇ ਕਲਾਕਾਰਾਂ ਨੂੰ ਇਹ ਮਾਤ ਦਿੰਦੇ ਨੇ। ਤੇ ਬਹੁਤ ਜ਼ਿਆਦਾ ਛੋਟੀ ਹੈ, ਸਾਢੇ ਚਾਰ ਸਾਲ ਦੀ ਹੈ, ਨਾਮ ਅਸ਼ਰੀਤ ਕੌਰ ਹੈ। ਪਰ ਗੱਲ ਕਰ ਲੈਂਦੇ ਐਕਟਿੰਗ ਦੇ ਨਾਲ ਨਾਲ ਜੇ ਗੱਲ ਕਰੀਏ ਐਕਸ਼ਨ ਦੀ, ਬਹੁਤ ਵਧੀਆ ਐਕਸ਼ਨ ਕਰਦੀ ਹੈ। ਤੇ ਗੱਲ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਸੀਸ ਕੌਰ।
ਕਿਵੇਂ ਹੋ ਤੁਸੀਂ?
ਠੀਕ ਹਾਂ।
ਠੀਕ ਹੋ? ਕਿਹੜੀ ਕਲਾਸ 'ਚ ਪੜ੍ਹਦੇ ਹੋ?
L K G class.
L K G class 'ਚ। ਅੱਛਾ, ਤੁਸੀਂ ਇੰਸਟਾਗ੍ਰਾਮ ਤੇ ਮੈਂ ਤੁਹਾਨੂੰ ਦੇਖਿਆ, ਬੜੇ ਲੋਕੀ ਫੋਲੋ ਕਰਦੇ ਨੇ, ਬੜੇ ਜ਼ਿਆਦਾ ਕਮੈਂਟ ਕਰਦੇ ਨੇ। ਇਹ ਐਕਟਿੰਗ ਤੁਸੀਂ ਕਿੱਥੋਂ ਸਿੱਖੀ ਹੈ?
ਪਾਪਾ।
ਪਾਪਾ ਪਾਪਾ ਕਿੱਦਾਂ ਸਿਖਾਉਂਦੇ ਨੇ?
ਬੋਲ ਬੋਲ ਕੇ।
ਬੋਲ ਬੋਲ ਕੇ ਸਿਖਾਉਂਦੇ ਨੇ। ਅੱਛਾ, ਤੁਹਾਨੂੰ ਐਕਟਿੰਗ ਕਰਨੀ ਪਸੰਦ ਹੈਗੀ ਹੈ? ਹੋਰ ਕੀ ਕੀ ਪਸੰਦ ਆ ਤੁਹਾਨੂੰ?
ਟਰਾਈ ਕਰਨਾ, ਖੇਡਣਾ, ਕਲਰਿੰਗ ਕਰਨੀ, ਮਾਰਕੀਟ ਜਾਣਾ।
ਹੋਰ ਕੀ ਲੈ ਕੇ ਆਉਂਦੇ ਹੋ ਮਾਰਕੀਟ ਤੋਂ?
ਚੀਜੀ।
ਚੀਜੀ। ਸਾਰਿਆਂ ਦੀ ਜੋ ਪਿਆਰੀ ਰਹਿੰਦੀ ਹੈ ਉਹ ਇਹਦੀ ਚੀਜੀ, ਸਾਰਿਆਂ ਨੂੰ ਇਨਕਲੂਡ ਕਰਕੇ ਚੀਜੀ। ਅੱਛਾ, ਨਾਲ ਇਹਨਾਂ ਦੇ ਭਰਾ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। Hello.
Hello, my name is Shmeet Singh.
ਕਿਵੇਂ ਹੋ?
ਵਧੀਆ।
ਅੱਛਾ, ਦੋਸਤੀ ਦੋਨੇ ਭੈਣ ਭਰਾ ਜਿਹੜੇ ਨੇ ਰੀਲ ਬਣਾਉਂਦੇ ਹੋ, ਸਭ ਤੋਂ ਪਹਿਲਾਂ ਛੋਟੀ ਭੈਣ ਆ, ਉਹ ਕੋਆਪਰੇਟ ਕਰਨਾ ਕਿੰਨਾ ਕੁ ਔਖਾ ਹੁੰਦਾ ਹੈ?
ਬਹੁਤ ਔਖਾ।
ਬਹੁਤ ਔਖਾ ਹੈ। ਕਿਉਂ, ਸ਼ਰਾਰਤੀ ਹੈਗੀ ਵੈਸੇ?
ਬਥੇਰੀ ਸ਼ਰਾਰਤੀ।
ਅੱਛਾ, ਇਹ ਕੁੱਟਦੀ ਆ ਤੁਹਾਨੂੰ?
ਕਦੀ ਕਦੀ।
ਧੱਕਾ ਨਹੀਂ ਲੱਗਦਾ ਵੀ ਛੋਟੀ ਭੈਣ ਵੱਡੇ ਭਰਾ ਨੂੰ ਕੁੱਟ ਰਹੀ ਹੈ? ਅੱਛਾ, ਐਕਟਿੰਗ ਦਾ ਸ਼ੌਂਕ ਕਿਵੇਂ ਪਿਆ ਤੁਹਾਨੂੰ?
ਬਸ ਉੱਦਾਂ ਹੀ, ਬਸ ਪਾਪਾ ਕਹਿੰਦੇ ਆ ਬਣਾਓ ਵੀਡੀਓ, ਬਣਾਉਂਦੇ ਬਣਾਉਂਦੇ ਪੈ ਗਿਆ ਐਕਟਿੰਗ ਦਾ ਸ਼ੌਕ।
ਹੂੰ। ਅੱਛਾ, ਕਿਹੜੀ ਕਿਹੜੀ ਕਲਾਸ 'ਚ ਹੋ ਤੁਸੀਂ?
ਸੈਵਨਥ।
ਸੈਵਨਥ ਕਲਾਸ ਦੇ ਵਿੱਚੋਂ ਹੈ ਨਾ, ਤੇ ਐਕਟਿੰਗ ਵੀ ਕਰਦੇ ਹੋ, ਭੈਣ ਦਾ ਵੀ ਧਿਆਨ ਰੱਖਦੇ ਹੋ, ਬਹੁਤ ਜ਼ਿਆਦਾ ਛੋਟੀ ਹੈ, ਕਿਤੇ ਨਾ ਕਿਤੇ ਡਰ ਨਹੀਂ ਲੱਗਿਆ ਰਹਿੰਦਾ ਵੀ ਹਾਂ ਜ਼ਿਆਦਾ ਛੋਟੀ ਹੈ, ਜੇ ਐਕਟਿੰਗ ਦੇ ਦੌਰਾਨ ਇਹਨੂੰ ਸੱਟ ਵਗੈਰਾ ਲੱਗੀ ਫੇਰ?
ਨਹੀਂ ਲੱਗਦੀ, ਪਾਪਾ ਕੋਲ ਹੀ ਹੁੰਦੇ ਆ।
ਪਾਪਾ ਕੋਲ ਹੀ ਹੁੰਦੇ।
ਹੂੰ।
ਅੱਛਾ, ਐਕਟਿੰਗ ਦੇ ਨਾਲ ਨਾਲ ਹੋਰ ਕੀ ਪਸੰਦ ਆ ਤੁਹਾਨੂੰ?
ਖੇਡਣਾ, ਪੜ੍ਹਨਾ, ਡਰਾਇੰਗ ਕਰਨੀ।
ਪਾਪਾ ਤਾਂ ਤੁਹਾਡੇ ਕਹਿੰਦੇ ਪੜ੍ਹਨਾ ਬਿਲਕੁਲ ਨਹੀਂ ਪਸੰਦ ਇਹਨੂੰ।
ਪੜ੍ਹਦਾ ਆ।
ਪੜ੍ਹਦੇ ਹੋ?
ਹੂੰ।
ਕਦੇ ਕਦੇ।
ਕੌਣ ਦੋਨੇ ਵਿੱਚ ਕੌਣ ਜ਼ਿਆਦਾ ਇੰਟੈਲੀਜੈਂਟ ਹੈ, ਤੁਸੀਂ ਕਿ ਇਹ?
ਅਸੀਸ।
ਅਸੀਸ। ਮਤਲਬ ਜੈਲਸੀ ਤਾਂ ਨਹੀਂ ਹੁੰਦੀ ਵੀ ਪੈ ਛੋਟੀ ਭੈਣ ਇੰਨੀ ਇੰਟੈਲੀਜੈਂਟ ਹੈ?
ਨਹੀਂ, ਹਜੇ ਛੋਟੀ ਆ, ਵੱਡੀ ਹੋ ਕੇ ਦੇਖਾਂਗੇ।
ਤੇ ਨਾਲ ਦੀ ਨਾਲ ਆਪਾਂ ਉਹਨਾਂ ਦੇ ਜਿਹੜੇ ਗੁਰੂ ਜੀ ਹੈ ਨਾ, ਐਕਟਿੰਗ ਦੇ ਉਸਤਾਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ, ਯਾਨੀ ਕਿ ਇਹਨਾਂ ਦੇ ਫਾਦਰ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਸਰ ਸਭ ਤੋਂ ਵਧੀਆ, ਬਹੁਤ ਬਹੁਤ ਮੁਬਾਰਕਾਂ ਕਿ ਤੁਹਾਡੇ ਬੱਚੇ ਇੰਨੇ ਜ਼ਿਆਦਾ ਤਰੱਕੀਆਂ ਕਰ ਰਹੇ ਨੇ ਤੇ ਅੱਗੇ ਵਧ ਰਹੇ ਨੇ।
ਬਿਲਕੁਲ ਜੀ, ਖੁਸ਼ੀ ਹੁੰਦੀ ਹੈ, ਹੈ ਨਾ? ਇਹੀ ਬੱਚਾ ਚਾਹੁੰਦਾ, ਇਹੀ ਆਪਣਾ ਮਾਂ ਬਾਪ ਇੱਕ ਇਹੀ ਚਾਹੁੰਦਾ ਕਿ ਉਹਦਾ ਬੱਚਾ ਅੱਗੇ ਵਧੇ ਜਾਵੇ, ਤੇ ਟਰਾਈ ਕਰ ਰਹੇ ਆ, ਕਰ ਰਹੀ ਆ।
ਬਾਕੀ ਲੋਕਾਂ ਦੁਆਰਾ ਬਹੁਤ ਜ਼ਿਆਦਾ ਪਸੰਦ ਕੀਤੇ ਜਾ ਰਹੇ। ਕਮੈਂਟਸ ਦੀ ਗੱਲ ਕਰੀਏ, ਕੋਈ ਇਹਨੂੰ ਛੋਟਾ ਪਟਾਕਾ ਕਹਿੰਦਾ ਆ, ਕੋਈ ਇਹਨੂੰ ਕਮੈਂਟ ਕੁਈਨ ਕਹਿ ਸੌਰੀ ਐਕਸ਼ਨ ਕੁਈਨ ਕਹਿੰਦਾ ਆ, ਕੋਈ ਬਹੁਤ ਜ਼ਿਆਦਾ ਬਿਊਟੀਫੁਲ ਕਹਿੰਦਾ, ਮਤਲਬ ਬਹੁਤ ਵਧੀਆ ਵਧੀਆ ਕਮੈਂਟਸ ਆ ਰਹੇ ਨੇ। ਇਦਾਂ ਦੇ ਕਮੈਂਟਸ ਦੇਖ ਕੇ ਕਿੱਦਾਂ ਦਾ ਫੀਲ ਹੁੰਦਾ?
ਅੱਛਾ ਫੀਲ ਹੁੰਦਾ, ਵਧੀਆ ਫੀਲ ਹੁੰਦਾ। ਬਹੁਤ ਅੱਛੇ ਕਮੈਂਟਸ ਆਉਂਦੇ ਆ, ਕੋਈ ਐਕਸਪ੍ਰੈਸ਼ਨ ਕੁਈਨ ਕਹਿੰਦਾ ਆ, ਤੇ ਮਤਲਬ ਵਧੀਆ ਫੀਲ ਹੁੰਦਾ, ਅੱਛਾ ਲੱਗਦਾ ਹੈ।
ਜੀ ਸਰ, ਐਕਟਿੰਗ ਦਾ ਸ਼ੌਂਕ ਹੈ ਤੇ ਬੱਚੇ ਨੂੰ ਐਕਟਿੰਗ ਵੀ ਕਰਾ ਰਹੇ ਹੋ, ਨਾਲ ਦੀ ਨਾਲ ਰੀਲ ਵੀ ਬਣਾ ਰਹੇ ਹੋ, ਜਿਸ ਕਰਕੇ ਬਹੁਤ ਜ਼ਿਆਦਾ ਇਹਨਾਂ ਦੀ ਪ੍ਰਮੋਸ਼ਨ ਵੀ ਹੋ ਰਹੀ ਹੈ।
ਹੂੰ।
ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹੀ ਚਾਹਾਂਗੇ ਕਿ ਹੋਰ ਵੱਡੇ ਸਟਾਰ ਬਣਨ। ਸਰ, ਐਕਟਿੰਗ ਦਾ ਸ਼ੌਂਕ ਤੁਹਾਨੂੰ ਸੀ ਕਿ ਤੁਸੀਂ ਕਿਵੇਂ ਸਟਾਰਟ ਸੋਚਿਆ ਕਿ ਆਪਣੇ ਬੱਚਿਆਂ ਨੂੰ ਰੀਲ ਦੇ ਦੌਰਾਨ ਸਾਰੀ ਦੁਨੀਆ ਅੱਗੇ ਇਹਨਾਂ ਨੂੰ ਹਾਜ਼ਰ ਕਰੀਏ?
ਨਹੀਂ, ਐਕਟਿੰਗ ਦਾ ਸ਼ੌਂਕ ਤਾਂ ਮੈਨੂੰ ਨਹੀਂ ਸੀ, ਬਟ ਮੈਨੂੰ ਲਿਖਣ ਦਾ ਸ਼ੌਂਕ ਆ। ਮੇਰਾ ਵੀ ਇੱਕ ਚੈਨਲ ਚੱਲਦਾ ਇੰਸਟਾ 'ਤੇ, ਤੇ ਉਹ ਚਲਾ ਰਿਹਾ, ਤੇ ਨਾਲ ਦੀ ਨਾਲ ਥੋੜ੍ਹਾ ਜਿਹਾ ਮੇਰੇ ਫਾਦਰ ਸਾਹਿਬ ਹੈ ਜਿਹੜੇ ਇਹਨਾਂ ਦੇ ਦਾਦੂ ਹੈ, ਉਹ ਕਾਫੀ ਇਸ ਚੀਜ਼ ਦੇ ਵਿੱਚ ਮਤਲਬ ਜ਼ਿਆਦਾ ਉਹ ਨਾ ਉਹ ਕਰਦੇ ਆ, ਤੇ ਉਹ ਲਿਖਦੇ ਰਹਿੰਦੇ ਆ ਵੀ ਹਾਂ ਅਸੀਂ ਇਸ ਵਾਸਤੇ ਆਹ ਲਿਖਿਆ, ਮੈਂ ਆਹ ਲਿਖਿਆ, ਕਿਉਂਕਿ ਇਹ ਬਹੁਤ ਜ਼ਿਆਦਾ ਐਕਟਿਵ ਆ, ਤੇ ਇਹਨੂੰ ਉਸੇ ਤਰੀਕੇ ਨਾਲ ਉਸੇ ਫਲੋ ਦੇ ਵਿੱਚ ਕਹਿ ਕਹਿ ਦਿੰਦੀ ਆ, ਕਰ ਦਿੰਦੀ ਆ।
ਜੀ ਜੀ ਜੀ
ਇੱਕ ਦਿਨ ਮੈਂ ਐਸੇ ਬੈ- ਬੈਠੇ ਬੈਠੇ ਰੀਲ ਬਣਾਤੀ, ਤੇ ਉਹ ਕਾਫੀ ਅੱਛਾ ਉਹਦਾ ਰਿਸਪੌਂਸ ਆਇਆ, ਇਸ ਕਰਕੇ ਫਿਰ ਇਸ ਪਾਸੇ ਨੂੰ ਚੱਲ ਪਏ।
ਜੀ ਮਤਲਬ ਰਿਸਪੌਂਸ ਬਹੁਤ ਜ਼ਿਆਦਾ ਵਧੀਆ ਆ ਰਿਹਾ। ਤੇ ਸਰ ਇਹਨਾਂ ਦੀ ਅ, ਹੋਰ ਕੀ ਕੀ ਹੌਬੀਜ਼ ਨੇ ਕਿ ਉਹ ਐਕਟਿੰਗ ਤੋਂ ਇਲਾਵਾ, ਇਹ ਰੀਲ ਤੋਂ ਇਲਾਵਾ ਹੋਰ ਕੀ ਕੀ ਪਸੰਦ ਕਰਦੇ ਨੇ?
ਐਜ਼ ਯੂਜੂਅਲ ਜੋ ਛੋਟੇ ਬੱਚਿਆਂ ਦੀ ਹੋ ਸਕਦੀ ਹੈ, ਉਹੀ ਇਹਦੀਆਂ ਹੌਬੀਜ਼ ਨੇ। ਖੇਡਦੀ ਆ, ਤੇ ਕਦੀ ਕਦੀ ਤਾਂ ਇੱਦਾਂ ਹੁੰਦਾ ਸ਼ਾਮ ਨੂੰ ਵੀ ਇਹਨੂੰ ਬੁਲਾਉਣਾ ਪੈਂਦਾ ਵੀ ਆ ਜਾ ਇੱਕ ਰੀਲ ਬਣਾਈਏ।
ਹੂੰ।
ਨਹੀਂ ਪਾਪਾ, ਹਲੇ ਨਹੀਂ, ਹਲੇ ਠਹਿਰ ਕੇ।
ਅੱਛਾ
ਫਿਰ ਜਦੋਂ ਅਸੀਂ ਸ਼ਾਮ ਨੂੰ ਆ ਕੇ ਬਹਿ ਜਾਂਦੇ ਹਾਂ, ਰੋਟੀ ਰੂਟੀ ਖਾਂਦੇ ਹਾਂ, ਫਿਰ ਇਹ ਸ਼ੁਰੂ ਹੋ ਜਾਂਦੀ ਹੈ ਜੀ। ਫਿਰ ਸਾਨੂੰ ਗਿਆਰਾਂ ਵਜੇ ਤੱਕ ਰੀਲਾਂ ਨੂੰ ਹੀ ਪ੍ਰਮੋਟ ਕਰਦੀ ਰਹਿੰਦੀ ਵੀ ਰੀਲ ਬਣਾਉਣੀ ਹੈ, ਰੀਲ ਬਣਾ ਹੂੰ।
ਅੱਛਾ ਸਰ, ਤੁਸੀਂ ਇੱਕ ਕੁੜੀ ਦੇ ਪਾਪਾ ਹੋ, ਠੀਕ ਹੈ, ਤੇ ਤੁਸੀਂ ਆਪਣੀ ਕੁੜੀ ਦੇ ਲਈ ਕਿੱਦਾਂ ਦਾ ਫੀਲ ਕਰਦੇ ਹੋ ਕਿ ਅੱਜ ਕੱਲ ਦੇ ਮਾਪਿਓ ਨੂੰ ਆਪਣੀ ਕੁੜੀ ਨੂੰ ਇਸ ਤਰੀਕੇ ਨਾਲ ਮਤਲਬ ਦੇਖਣਾ ਚਾਹੀਦਾ, ਇਸ ਨਜ਼ਰੀਏ ਨਾਲ ਦੇਖਣਾ ਚਾਹੀਦਾ ਹੈ?
ਹਾਂਜੀ। ਦੇਖੋ, ਜੋ ਬੱਚੇ ਚੱਲ ਕੋਈ ਵੀ ਹੋਵੇ, ਚਾਹੇ ਉਹ ਬੇ- ਬੇਟਾ ਹੋਵੇ ਚਾਹੇ ਬੇਟੀ ਹੋਵੇ, ਜੋ ਕਰਨਾ ਚਾਹੁੰਦੇ ਉਹਨੂੰ ਪ੍ਰਮੋਟ ਕਰਨਾ ਚਾਹੀਦਾ, ਉਹਨੂੰ ਹੈ ਨਾ ਥੋੜ੍ਹਾ ਜਿਹਾ ਐਨਕਰੇਜ ਕਰਨਾ ਚਾਹੀਦਾ। ਜੋ ਵੀ ਉਹ ਕਰਨਾ ਚਾਹੁੰਦੇ, ਜਿੱਦਾਂ ਦਾ ਉਹਨਾਂ ਦਾ ਸ਼ੌਕ ਆ, ਉਸ ਪਾਸੇ ਨੂੰ ਉਹਨਾਂ ਨੂੰ ਲਗਾਉਣਾ ਚਾਹੀਦਾ।
ਜੀ
ਪੜ੍ਹਾਈ ਦੇ ਨਾਲ ਨਾਲ ਇਹ ਥੋੜ੍ਹੀ ਜਿਹੀ ਐਕਸਟਰਾ ਐਕਟੀਵਿਟੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ ਮੇਰੇ ਹਿਸਾਬ ਨਾਲ।
ਜੀ ਬਿਲਕੁਲ। ਤੇ ਸਰ ਦੂਜੀ ਗੱਲ ਗੱਲ ਕੀਤੀ ਜਾਵੇ, ਬਹੁਤ ਜ਼ਿਆਦਾ ਛੋਟੀ ਹੈ, ਕੋਆਪਰੇਟ ਕਰਨਾ ਕਿੰਨਾ ਜ਼ਿਆਦਾ ਔਖਾ ਹੁੰਦਾ, ਕਿਉਂਕਿ ਨਾਲ ਦੀ ਨਾਲ ਜੇ ਗੱਲ ਕਰੀਏ, ਐਕਟਿੰਗ ਵੀ ਬਹੁਤ ਸੋਹਣੀ ਕਰਦੀ ਹੈ ਤੇ ਰਿਐਕਸ਼ਨ ਜਿਹੜੇ ਦਿੰਦੀ ਹੈ, ਬਹੁਤ ਜ਼ਿਆਦਾ ਵਧੀਆ ਦਿੰਦੀ ਹੈ।
ਦੇਖੋ, ਕੋਆਪਰੇਟ ਕਰਨਾ ਤਾਂ ਇੱਕ ਬੱਚੇ ਦੇ ਨਾਲ ਥੋੜ੍ਹਾ ਜਿਹਾ ਮੁਸ਼ਕਿਲ ਹੁੰਦਾ ਹੈ, ਬਟ ਇਹਦੇ ਨਾਲ ਇੱਦਾਂ ਹੈ ਕਿ ਇਹਨੂੰ ਇੱਕ ਵਾਰੀ ਦੱਸਣ ਦੀ ਜ਼ਰੂਰਤ ਹੁੰਦੀ ਹੈ।
ਜੀ
ਜਦੋਂ ਉਹਨੂੰ ਦੱਸ ਦਿਓ ਤੇ ਫਿਰ ਉਸ ਤਰੀਕੇ ਨਾਲ ਉਸੇ ਫਲੋ ਦੇ ਵਿੱਚ ਇਹ ਉਹਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕਰਦੀ, ਕਰ ਵੀ ਲੈਂਦੀ ਹੈ ਬਹੁਤ ਜ਼ਿਆਦਾ, ਬਹੁਤ ਅੱਛਾ ਕਰ ਲੈਂਦੀ ਹੈ।
ਜੀ
ਬਟ ਕਦੀ ਕਦੀ ਇਹ ਮੂਡੀ ਆ ਥੋੜ੍ਹੀ ਜਿਹੀ।
ਜੀ
ਜੇ ਇਹਦਾ ਮੂਡ ਹੈ ਤੇ ਫਿਰ ਇਹਨੇ ਆਪਣੇ ਆਪ ਕਹਿਣਾ ਵੀ ਹੁਣ ਭਾਵੇਂ ਤੁਸੀਂ ਸੌ ਰੀਲਸ ਬਣਾ ਲਓ ਮੇਰੇ ਨਾਲ, ਹੁਣ ਮੂਡ ਦੇ ਵਿੱਚ ਆ। ਜਦੋਂ ਮੂਡ ਦੇ ਵਿੱਚ ਨਹੀਂ ਹੈ ਤਾਂ ਫਿਰ ਇੱਕ ਤੇ ਹੀ ਅੜ ਜਾਂਦੀ ਹੈ। ਉਸ ਇੱਕ ਰੀਲ ਨੂੰ ਪੂਰਾ ਕਰਨ ਵਾਸਤੇ ਸਾਨੂੰ ਤਿੰਨ ਤਿੰਨ ਚਾਰ ਚਾਰ ਘੰਟੇ ਲੱਗ ਜਾਂਦੇ ਆ।
ਅੱਛਾ, ਮਤਲਬ ਬਹੁਤ ਜ਼ਿਆਦਾ ਸਟਰਗਲ ਕਰਨਾ ਪੈ ਰਿਹਾ ਫਿਰ।
ਕਰਨਾ ਪੈਂਦਾ ਜੀ, ਕਰਨਾ ਪੈਂਦਾ, ਕਦੀ ਕਦੀ ਕਰਨਾ।
ਜੀ, ਕਹਿੰਦੇ ਨਾ ਬੱਚੇ ਨੂੰ ਅੱਗੇ ਵਧਾਉਣ ਦੇ ਵਿੱਚ ਮਾਪਿਆਂ ਨੂੰ ਤਾਂ ਸਟਰਗਲ ਕਰਨਾ ਹੀ ਪੈਂਦਾ ਹੈ।
ਬਿਲਕੁਲ ਜੀ, ਬਿਲਕੁਲ ਸਟਰਗਲ ਕਰਾਂਗੇ। ਚਲੋ ਜੇ ਇਹਨਾਂ ਦਾ ਕੁਝ ਬਣ ਰਿਹਾ ਤੇ ਫਿਰ ਸਟਰਗਲ ਤਾਂ ਜ਼ਰੂਰੀ ਹੈ, ਹੈ ਨਾ ਜੀ।
ਬਿਲਕੁਲ। ਤੇ ਸਰ, ਆਉਣ ਵਾਲੇ ਕੁਝ ਟਾਈਮ ਤੱਕ ਤੁਸੀਂ ਆਪਣੀ ਕੁੜੀ ਨੂੰ ਕਿੱਥੇ ਤੱਕ ਦੇਖਣਾ ਚਾਹੁੰਦੇ ਹੋ?
ਇਹ ਤਾਂ ਇਹ ਤਾਂ ਹੁਣ ਜਿਹੜੇ ਸਾਡੇ ਵੀਵਰਸ ਆ ਉਹ ਇਹਨੂੰ ਪਹੁੰਚਾਉਣਗੇ ਜਿੱਥੇ ਵੀ ਇਹਨਾਂ ਨੂੰ ਪਹੁੰਚਾਉਣਾ ਹੈ ਨਾ।
ਜੀ
ਸਾਡਾ ਕੰਮ ਹੈ ਕਿ ਕੰਮ ਨੂੰ ਕਰਨਾ, ਆਪਣੀ ਐਕਟੀਵਿਟੀ ਕਰੀ ਜਾਣੀ, ਉਹ ਇਹ ਕਰੀ ਜਾ ਰਹੇ ਆ, ਠੀਕ ਹੈ।
ਜੀ ਜੀ
ਬਾਕੀ ਜਿਹੜੇ ਦੇਖਣ ਵਾਲੇ ਉਹ ਕਾਫੀ ਪਸੰਦ ਕਰ ਰਹੇ ਆ ਤੇ ਬਾਕੀ ਹਰੇਕ ਮਾਂ-ਬਾਪ ਦੀ ਇੱਕ ਵੈਲ ਵਿਸ਼ਰ ਹੀ ਹੁੰਦੇ ਆ ਉਹ, ਹੈ ਨਾ। ਉਹ ਚਾਹੁੰਦੇ ਹੁੰਦੇ ਆ ਕਿ ਉਹਦੇ ਜਿਹੜੇ ਬੱਚੇ ਆ ਉਹ ਅੱਗੇ ਜਾਣ, ਤੇ ਅਸੀਂ ਵੀ ਇਹੀ ਵੈਸੇ ਆਸ ਕਰਦੇ ਹਾਂ ਕਿ ਜ਼ਰੂਰ ਪਰਮਾਤਮਾ ਸੁਣੇਗਾ ਤੇ ਕੁਛ ਨਾ ਕੁਛ ਤਾਂ ਜ਼ਰੂਰ ਹੋਏਗਾ।
ਜੀ ਜੀ ਬਿਲਕੁਲ। ਸਰ, ਸ਼ਰਾਰਤੀ ਹੈਗੀ ਹੈ?
ਬਹੁਤ ਜ਼ਿਆਦਾ ਸ਼ਰਾਰਤੀ ਹੈ ਜੀ, ਬਹੁਤ ਹੀ ਜ਼ਿਆਦਾ।
ਦਾਦੀ ਨੇ ਬਹੁਤ ਪਤਾ, ਦਾਦੀ ਕਹਿੰਦੀ ਬਹੁਤ ਜ਼ਿਆਦਾ।
ਦਾਦੀ ਨੂੰ ਬਹੁਤ ਪਤਾ, ਤੁਸੀਂ ਉਹਨਾਂ ਤੋਂ ਇੱਕ ਵਾਰੀ ਪੁੱਛੋ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਪਤਾ, ਕਿਉਂਕਿ ਉਹੀ ਇੱਥੇ ਰਹਿੰਦੇ ਆ, ਮੈਂ ਤਾਂ ਆਫਿਸ ਚਲੇ ਜਾਂਦਾ।
ਦਾਦੀ ਨਾਲ ਗੱਲ ਕਰ ਲੈਂਦੇ, ਦਾਦੀ ਪਿੱਛੋਂ ਆਵਾਜ਼ ਦੇ ਰਹੀ ਹੈ ਕਿ ਮੇਰੀ ਪੋਤੀ ਜਿਹੜੀ ਆ ਬਹੁਤ ਜ਼ਿਆਦਾ ਸ਼ਰਾਰਤੀ ਹੈ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਧੀਆ ਹਾਲ ਚਾਲ।
ਵਧੀਆ। ਸਭ ਤੋਂ ਪਹਿਲਾਂ ਕਿੰਨੀ ਕੁ ਜ਼ਿਆਦਾ ਲਾਡਲੀ ਹੈ ਤੁਹਾਡੀ?
ਲਾਡਲੀ ਤਾਂ ਬਹੁਤ ਜ਼ਿਆਦਾ ਆ।
ਕਹਿੰਦੇ ਨਾ ਜਿਹੜੀ ਪੋਤੀਆਂ ਹੁੰਦੀਆਂ ਨੇ ਉਹ ਦਾਦੀਆਂ ਦੀ ਬਹੁਤ ਲਾਡਲੀਆਂ ਹੁੰਦੀਆਂ ਨੇ।
ਹਾਂਜੀ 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 ਇਹ ਲਾਡਲੀ ਜ਼ਿਆਦਾ ਹੈ, ਛੋਟੀ ਹੈ। ਇਸ਼ੂ ਵੱਡਾ ਆ, ਫਿਰ ਛੋਟਾ ਲੜਕਾ, ਉਹਦੇ ਦੋ ਕਾਕੇ ਆ, ਫਿਰ ਇਹ ਇੱਕ।
ਜੀ। ਕਿੰਨਾ ਕੁ ਜ਼ਿਆਦਾ ਪਰੇਸ਼ਾਨ ਕਰਦੀ ਹੈ ਤੁਹਾਨੂੰ?
ਇਹ ਪਰੇਸ਼ਾਨ ਤਾਂ ਕਰਦੀ ਆ, ਜੇ ਇਹਦਾ ਦਿਲ ਕਰਦਾ ਵੀ ਕਹਿੰਦੀ ਆ ਵੀ ਆਹ ਕਰਨਾ ਤਾਂ ਕਰਨਾ ਹੀ ਕਰਨਾ ਅਸੀਂ ਕੋਈ ਵੀ ਕੰਮ, ਹਨਾ।
ਅੱਛਾ। ਅੱਜ ਆਪਣੀ ਪੋਤਰੀ ਨੂੰ ਇੰਨੇ ਵੱਡੇ ਮਕਾਮ ਤੱਕ ਦੇਖ ਕੇ, ਲੋਕ ਇੰਨਾ ਜ਼ਿਆਦਾ ਪਸੰਦ ਕਰ ਰਹੇ, ਇੰਨੇ ਵਧੀਆ ਵਧੀਆ ਕਮੈਂਟ ਕਰਦੇ ਨੇ, ਕਿੱਦਾਂ ਦਾ ਫੀਲ ਹੋ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਸੋਹਣਾ।
ਸੋਚਿਆ ਸੀ ਕਦੇ ਇਹ ਦਿਨ ਆਊਗਾ?
ਨਹੀਂ,
ਨਹੀਂ ਸੋਚਿਆ ਸੀ। ਪਰ ਕਿਤੇ ਨਾ ਕਿਤੇ ਹੁੰਦਾ ਹੈ ਕਿ ਇੰਨੀ ਛੋਟੀ ਉਮਰ ਦੇ ਵਿੱਚ ਤੁਹਾਨੂੰ ਇੰਨਾ ਪ੍ਰਾਊਡ ਫੀਲ ਕਰਾ ਗਈ, ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਵੀ ਕਰਾਵੇ, ਇਹ ਅਸੀਂ ਉਮੀਦ ਰੱਖਦੇ ਹਾਂ ਤੇ ਕਰਦੇ ਹਾਂ। ਤੇ ਤੁਹਾਨੂੰ ਕਦੇ ਸੀਗੀ ਉਮੀਦ ਕਿ ਹਾਂ ਕਦੇ ਮੇਰੇ ਬੱਚੇ, ਹਰ ਕੋਈ ਮਾਂ ਆਪਣੇ ਸੁਪਨਾ ਦੇਖਦੀ ਹੈ, ਪਰ ਜਦੋਂ ਉਹ ਸੁਪਨੇ ਆਪਣੇ ਮਾਂ ਬੱਚੇ ਤੋਂ ਨਹੀਂ ਆਪਣੇ ਪੋਤਰੀ ਪੋਤਰਾ ਤੋਂ ਪੂਰੇ ਹੁੰਦੇ ਨੇ ਤੇ ਕਿੱਦਾਂ ਦਾ ਲੱਗਦਾ ਹੈ?
ਬਹੁਤ ਵਧੀਆ ਲੱਗਦਾ ਜੀ, ਖੁਸ਼ੀ ਮਿਲਦੀ ਹੈ ਵੀ ਸਾਰੇ ਲੋਕੀ ਇੰਨੇ ਇੰਨੇ ਕਮੈਂਟ ਕਰਦੇ ਆ, ਵਧੀਆ ਲੱਗਦਾ।
ਜੀ
ਤੇ ਇਹ ਕੁੜੀ ਬਹੁਤ ਇੰਟੈਲੀਜੈਂਟ ਬਣੂਗੀ, ਬੜੀ ਤੇਜ਼ ਆ।
ਸੋ ਜਿਵੇਂ ਕਿ ਅਸੀਂ ਦੋਨੇ ਭੈਣ ਭਰਾ ਨਾਲ ਗੱਲ ਕਰ ਲਈਏ, ਜੇ ਗੱਲ ਕੀਤੀ ਜਾਵੇ ਭੈਣ ਦੀ, ਬਹੁਤ ਛੋਟੀ ਹੈ ਪਰ ਜਜ਼ਬਾ ਬਹੁਤ ਜ਼ਿਆਦਾ ਹੈ, ਐਕਟਿੰਗ ਦੇ ਵਿੱਚ ਬਹੁਤ ਜ਼ਿਆਦਾ ਮਾਹਿਰ ਹੈ ਤੇ ਨਾਲ ਦੀ ਨਾਲ ਗੱਲ ਕਰੀਏ ਉਹਦੀ ਕ੍ਰੀਏਟੀਵਿਟੀ ਦੀ, ਬਹੁਤ ਜ਼ਿਆਦਾ ਕ੍ਰੀਏਟੀਵਿਟੀ ਦੇ ਵਿੱਚ ਜ਼ਿਆਦਾ ਮਾਹਿਰ ਹੈ। ਤੇ ਤੁਹਾਨੂੰ ਇਹਨਾਂ ਦੀ ਸਟੋਰੀ ਕਿੱਦਾਂ ਦੀ ਲੱਗੀ ਹੈ? ਜੇ ਤੁਸੀਂ ਵੀ ਇਹਨੂੰ ਫੋਲੋ ਕਰਦੇ ਹੋ, ਜੇ ਤੁਸੀਂ ਵੀ ਇਹਦੀ ਵੀਡੀਓ ਦੇਖੀ ਹੋਈ ਹੈ ਤੇ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline.